ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ। ਕਿਸਾਨ ਵੀਰੋ, ਮੈਂ ਰਣਜੀਤ ਸਿੰਘ, RANJEET CROPS SCIENCE ਬੀਜ ਫੈਕਟਰੀ ਤੋਂ। ਕਿਸਾਨ ਵੀਰੋ, ਸਾਡਾ ਕਿਸਾਨ ਜੋ ਕਿ ਬਹੁਤ ਇਸ ਵਾਰ ਪਰੇਸ਼ਾਨ ਹੈ ਕਿ ਅਸੀਂ ਆਪਣੇ ਖੇਤਾਂ ਦੇ ਵਿੱਚ ਕੀ ਲਾਈਏ। ਤਾਂ ਕਿਸਾਨ ਵੀਰਾਂ ਦੀ ਜਾਣਕਾਰੀ ਲਈ ਮੈਂ ਇਹ ਵੀਡੀਓ ਅੱਜ ਬਣਾ ਰਿਹਾ। ਇਹਦੇ ਵਿੱਚ ਜਿਹੜੀਆਂ ਮੈਂ ਪ੍ਰੋਪਰ ਜਿਹੜੀਆਂ ਗੱਲਾਂ ਨੇ ਉਹ ਕਿਸਾਨ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਸਾਡੇ ਕੋਲ ਜਿਹੜਾ ਕਿ ਹਰਿਆਣਾ, ਪੰਜਾਬ, ਰਾਜਸਥਾਨ ਤੇ ਕੁਛ ਯੂਪੀ ਦੇ ਕਿਸਾਨ ਆਉਂਦੇ ਨੇ। ਰਾਜਸਥਾਨ ਦੇ ਵਿੱਚ ਜਿੱਦਾਂ ਕਿ ਹਨੂੰਮਾਨਗੜ੍ਹ ਦਾ ਏਰੀਆ ਹੋ ਗਿਆ ਜਿੱਥੇ ਬਾਸਮਤੀ ਲੱਗਦੀ ਹੈ, ਜਾਂ ਕੋਟੇ ਦਾ ਏਰੀਆ ਜਿੱਥੇ ਬਾਸਮਤੀ ਲਾਉਂਦੇ ਨੇ, ਔਰ ਪੰਜਾਬ ਤੇ ਹਰਿਆਣੇ ਦੇ ਵਿੱਚ ਟੋਟਲ ਹੀ ਬਾਸਮਤੀ ਜਿਹੜੀ ਲੱਗਦੀ ਹੈ। ਔਰ ਇਸ ਵਾਰ ਜਿਹੜਾ ਕਿ ਕਿਸਾਨਾਂ ਦਾ ਕੀ ਰੁਝਾਨ ਆ ਰਿਹਾ, ਆਪਾਂ ਉਸ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਸਭ ਕਿਸਾਨ ਜਾਣਦੇ ਨੇ ਕਿ ਪੂਸਾ 44, ਪੀਲੀ ਪੂਸਾ, ਡੋਗਰ ਪੂਸਾ ਇਹ ਬੀਜ ਹੁਣ ਕਿਤੋਂ ਨਹੀਂ ਮਿਲ ਰਹੇ। ਤਾਂ ਕਿਸਾਨ ਕਹਿੰਦਾ ਵੀ ਅਸੀਂ ਕੀ ਲਾਈਏ। ਕਿਸਾਨਾਂ ਦੀ ਪਸੰਦ ਹੀ ਇਹਨਾਂ ਵੈਰਾਈਟੀਆਂ 'ਤੇ ਬਣੀ, ਪੀਲੀ ਪੂਸਾ, ਪੂਸਾ 44 ਔਰ ਡੋਗਰ ਪੂਸਾ ਇਹ ਲਾਉਣੀ ਚਾਹੀਦੀ ਹੈ। ਤਾਂ ਮੈਂ ਕਿਸਾਨ ਵੀਰਾਂ ਨੂੰ ਦੱਸਦਾ ਕਿ ਕਿਸਾਨ ਵੀਰੋ, ਇਸ ਵਾਰ ਜਿਹੜੀ PR ਦੀ ਬਿਜਾਈ ਹੈ ਉਹ ਬਹੁਤ ਜ਼ਿਆਦਾ ਹੋ ਰਹੀ ਹੈ। ਪਹਿਲਾਂ ਆਪਾਂ ਗੱਲ ਕਰਾਂਗੇ ਪਿਛਲੇ ਸਾਲਾਂ ਦਾ ਜਿਹੜਾ ਡਾਟਾ ਹੈ। ਪਿਛਲੇ ਸਾਲ ਹਰਿਆਣੇ ਪੰਜਾਬ ਦੇ ਵਿੱਚ ਜਿਹੜੀ PR ਦੇ ਵਿੱਚ ਪਰਮਲ ਦੀ ਬਿਜਾਈ ਹੋਈ ਹੈ ਉਹ ਸਾਡੇ ਮੁਤਾਬਿਕ 30% ਹੋਈ ਹੈ, ਔਰ ਬਾਸਮਤੀ ਦੀ ਜਿਹੜੀ ਪਿਛਲੇ ਸਾਲ ਬਿਜਾਈ ਹੋਈ ਹੈ ਉਹ ਲਗਭਗ 70% ਹੋਈ ਹੈ, ਜਿਹਦੇ ਵਿੱਚ 1692, 1509, 1885, 1718, 1401, ਸੁਪਰੀਮ 66, ਜੋ ਵੀ ਬਾਸਮਤੀ ਦੀਆਂ ਕਿਸਮਾਂ ਨੇ। ਔਰ ਬਾਸਮਤੀ ਪਿਛਲੇ ਸਾਲ 70% ਲੱਗੀ ਹੈ, PR ਜਿਹੜੀ ਪਿਛਲੇ ਸਾਲ 30% ਲੱਗੀ ਹੈ, ਜਿਸ ਕਾਰਨ ਇੱਕ ਤਾਂ ਰੇਟ ਘੱਟ ਰਹੇ, ਦੂਜਾ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਿਹੜੇ ਝਾੜ ਹੈ ਪਿਛਲੀ ਵਾਰ 4-5 ਕੁਇੰਟਲ ਜਿਹੜੇ ਝਾੜ ਘੱਟ ਨਿਕਲੇ ਨੇ, ਚਾਹੇ ਉਹ PR ਹੈ ਚਾਹੇ ਉਹ ਬਾਸਮਤੀਆਂ ਸੀ। ਤਾਂ ਰੇਟ ਬਾਸਮਤੀ ਦੇ ਬਹੁਤ ਡਾਊਨ ਰਹੇ, ਜਿਸ ਕਾਰਨ ਕਿਸਾਨ ਕਹਿੰਦੇ ਨਹੀਂ ਜੀ, ਇਸ ਵਾਰ ਆਪਾਂ ਸਿਰਫ ਪਰਮਲ ਹੀ ਲਾਉਣਾ। ਤਾਂ ਇਸ ਵਾਰ ਦਾ ਅਗਰ ਆਪਾਂ ਡਾਟਾ ਦੇਖੀਏ, ਕਿਉਂਕਿ ਸਾਡੇ ਕੋਲ ਤਿੰਨ ਸਟੇਟ ਦੇ ਵਿੱਚੋਂ ਜ਼ਿਮੀਂਦਾਰ ਆਉਂਦੇ ਨੇ ਬਹੁਤ, ਸਾਡੇ ਕੋਲ ਜਿਹੜੀ ਪ੍ਰੋਪਰ ਜਾਣਕਾਰੀ ਹੁੰਦੀ ਹੈ, ਇੱਕ ਤਾਂ ਏਰੀਏ ਦੀ ਜਾਣਕਾਰੀ ਹੁੰਦੀ ਹੈ, ਇੱਕ ਜਿਹੜੇ ਕਿ ਸਾਰੇ ਪੰਜਾਬ ਦੀ, ਸਾਰੇ ਰਾਜਸਥਾਨ ਦੀ, ਸਾਰੇ ਹਰਿਆਣੇ ਦੀ ਸਾਡੇ ਕੋਲ ਜਾਣਕਾਰੀ, ਕਿਉਂਕਿ ਸਾਡੇ ਕੋਲ ਕਿਸਾਨ ਬੀਜ ਲੈਣ ਆਉਂਦਾ ਹੈ ਔਰ ਸਾਡੇ ਕੋਲ ਕਿਸਾਨ ਫੋਨ ਕਰਦੇ ਨੇ, ਕਿਉਂਕਿ ਆਪਾਂ ਸੋਸ਼ਲ ਮੀਡੀਆ 'ਤੇ ਬਹੁਤ ਐਕਟਿਵ ਰਹਿੰਦੇ ਹਾਂ। ਤਾਂ ਉਸ ਕਾਰਨ ਮੈਂ ਕਿਸਾਨ ਵੀਰੋ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਇਸ ਵਾਰ PR ਲੱਗ ਰਿਹਾ ਉਹ ਸਾਡੇ ਮੁਤਾਬਿਕ 80% PR ਲੱਗ ਰਿਹਾ। ਹੁਣ ਕਿਸਾਨ ਕਹਿਣਗੇ ਵੀ 80% PR ਲੱਗ ਰਿਹਾ, ਕਿਉਂਕਿ ਕਿਸਾਨ ਵੀ ਜਾਣਦੇ ਨੇ 80% PR ਲੱਗ ਰਿਹਾ, ਤਾਂ ਉਸ ਕਾਰਨ PR ਦੇ ਜਿਹੜੇ ਹਾਲਾਤ ਨੇ ਉਹ ਇਸ ਵਾਰ ਬਹੁਤ ਮਾੜੇ ਰਹਿਣ ਵਾਲੇ ਨੇ।
ਜਿੱਦਾਂ ਕਿ ਪਿਛਲੇ ਸਾਲ 30% PR ਲੱਗਿਆ ਤੇ ਤੁਹਾਨੂੰ ਮੰਡੀਆਂ ਦੇ ਵਿੱਚ ਕਿੰਨੇ ਕਿੰਨੇ ਦਿਨ ਬੈਠਣਾ ਪਿਆ, ਤਾਂ ਬਹੁਤ ਹੀ ਪਰੇਸ਼ਾਨ ਹੋਏ ਤੇ ਕਾਟ ਵੀ ਜਿਹੜੀ ਕਿ 4 ਕਿਲੋ 5 ਕਿਲੋ ਕਾਟ ਲੱਗੀ ਹੈ। ਤਾਂ ਕਿਸਾਨ ਵੀਰੋ, ਜਿਵੇਂ ਇਸ ਵਾਰ 80% PR ਲੱਗ ਰਿਹਾ, ਤਾਂ ਸਾਨੂੰ ਲੱਗਦਾ ਕਿ ਪਿਛਲੇ ਸਾਲ ਨਾਲੋਂ ਇਹ 2.5 ਗੁਣਾ ਜ਼ਿਆਦਾ ਲੱਗ ਰਿਹਾ। 2.5 ਗੁਣਾ ਜ਼ਿਆਦਾ ਲੱਗ ਰਿਹਾ, ਤਾਂ ਪਿਛਲੇ ਸਾਲ ਨਾਲੋਂ ਕਿਸਾਨਾਂ ਦੇ ਜਿਹੜੇ ਹਾਲਾਤ ਨੇ ਇਸ ਵਾਰ ਬਹੁਤ ਮਾੜੇ ਹੋਣ ਵਾਲੇ ਨੇ। ਮੈਂ ਇਹ ਨਹੀਂ ਕਹਿੰਦਾ ਵੀ ਕਿਸਾਨ ਵੀਰੋ ਤੁਸੀਂ ਸਾਡੇ ਤੋਂ ਬੀਜ ਖਰੀਦੋ, ਮੈਂ ਤੁਹਾਨੂੰ ਸਿਰਫ ਇੱਕ ਇਹ ਜਾਣਕਾਰੀ ਦੇਣਾ ਚਾਹੁੰਦਾ ਕਿ ਕੋਈ ਵੀ ਕਿਸਾਨ ਹੈ ਜ਼ਿਆਦਾ PR ਦੇ ਪਿੱਛੇ ਨਾ ਭੱਜੇ, ਜ਼ਿਆਦਾ ਬਾਸਮਤੀ ਦੇ ਪਿੱਛੇ ਨਾ ਭੱਜੇ। ਬਾਸਮਤੀ ਇਸ ਵਾਰ ਜਿਹੜੀ ਟੋਟਲ ਹੀ ਲੱਗ ਰਹੀ ਹੈ ਉਹ ਸਿਰਫ 20-21% ਲੱਗ ਰਹੀ ਹੈ। ਜਿਹੜੇ ਬੀਜ ਅਸੀਂ ਇੰਨੇ ਵੇਚਦੇ ਹੁੰਦੇ ਸੀ, ਇਸ ਵਾਰ ਬਾਸਮਤੀ ਬਹੁਤ ਘੱਟ ਲੱਗ ਰਹੇ ਨੇ। ਤਾਂ ਕਿਸਾਨ ਵੀਰੋ, ਇਹੀ ਮੈਂ ਕਹਿਣਾ ਚਾਹੁੰਦਾ ਕਿ ਇਸ ਵਾਰ 20 ਤੋਂ 21% ਜਿਹੜੀ ਬਾਸਮਤੀ ਲੱਗ ਰਹੀ ਹੈ, ਤੁਸੀਂ ਬਾਸਮਤੀ ਨੂੰ ਨਾ ਛੱਡੋ। ਤਾਂ ਕਿਸਾਨ ਵੀਰੋ, ਅਸੀਂ ਤਾਂ ਇਹੀ ਤੁਹਾਨੂੰ ਸਲਾਹ ਦਿੰਦੇ ਹਾਂ ਕਿ ਜਿਹੜੇ ਕਿਸਾਨ ਵੀਰ 20 ਕਿੱਲਿਆਂ ਦੀ ਖੇਤੀ ਕਰਦੇ ਹੋ, 10 ਕਿੱਲੇ ਪਰਮਲ ਲਾਉਣ, 10 ਕਿੱਲੇ ਬਾਸਮਤੀ ਲਾਉਣ। ਜੋ ਛੋਟੇ ਦੇ ਕਿਸਾਨ ਹੈਗੇ ਨੇ 4-4 5-5 ਕਿੱਲਿਆਂ ਵਾਲੇ, ਉਹ ਵੀ ਅੱਧਾ ਪਰਮਲ ਲਾਉਣ, ਅੱਧਾ ਬਾਸਮਤੀ ਲਾਉਣ। ਔਰ ਜਿਹੜੇ ਠੇਕੇ 'ਤੇ ਲੈਂਦੇ ਨੇ ਕਿਸਾਨ, ਉਹ ਵੀ ਇਸ ਨੂੰ ਅੱਧਾ ਪਰਮਲ ਦੇ ਵਿੱਚ ਲੈ ਕੇ ਆਉਣ, ਅੱਧਾ ਬਾਸਮਤੀ ਦੇ ਵਿੱਚ ਲੈ ਕੇ ਆਉਣ। ਅਗਰ ਬਾਸਮਤੀ ਦਾ ਰੇਟ ਵਧੀਆ ਮਿਲਦਾ ਤਾਂ ਆਪਾਂ ਨੂੰ ਵੀ ਪਤਾ ਹੈ ਕਿ ਬਾਸਮਤੀ ਹੀ ਜਿਹੜਾ ਠੇਕਿਆਂ ਦਾ ਜਿਹੜਾ ਆਪਣਾ ਠੇਕਾ ਪੂਰਾ ਕਰ ਸਕਦੀ ਹੈ। ਹੁਣ ਸਿਆਣੇ ਬਜ਼ੁਰਗ ਕੀ ਕਹਿੰਦੇ ਹੁੰਦੇ ਸੀਗੇ, ਕਹਿੰਦੇ ਵੀ ਜਦੋਂ ਵੀ ਕਹਿੰਦਾ ਨਾ ਗੰਢੇ ਲਾਉਣੇ ਆ, ਪਿਆਜ਼ ਜਿਹਨੂੰ ਆਪਾਂ ਕਹਿੰਦੇ ਆ, ਪਿਆਜ਼ ਲਾਉਣਾ, ਪਿਆਜ਼ ਉਸ ਸਾਲ ਲਾਓ ਜਿਸ ਸਾਲ ਪਿਆਜ਼ ਦੀ ਬੇਕਦਰੀ ਹੋ ਗਈ। 4 ਰੁਪਏ 5 ਰੁਪਏ ਕਿਲੋ ਅਗਰ ਪਿਆਜ਼ ਜਿਸ ਸਾਲ ਵਿਕਦਾ, ਉਸ ਸਾਲ ਪਿਆਜ਼ ਤੁਸੀਂ ਜ਼ਿਆਦਾ ਲਾਓ। ਔਰ ਆਪਾਂ ਕੀ ਕਰਦੇ ਹੁੰਦੇ ਆ, ਜਦੋਂ ਪਿਆਜ਼ 150 250 ਰੁਪਏ ਵੀ ਹੋ ਗਿਆ, ਉਦੋਂ ਆਪਾਂ ਪਿਆਜ਼ ਹੀ ਪਿਆਜ਼ ਕਰਤਾ, ਮੁੜ ਕੇ 4-5 ਕਿਲੋ 'ਤੇ ਲਿਆ ਕੇ ਖੜ੍ਹਾਤਾ। ਅਤੇ ਅਸੀਂ ਵੀ ਕਿਸਾਨ ਵੀਰਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਜ਼ਿਆਦਾ PR ਦੇ ਮਗਰ ਨਾ ਭੱਜੋ, ਬਾਸਮਤੀਆਂ ਨੂੰ ਨਾ ਛੱਡੋ। ਬਾਸਮਤੀਆਂ ਦੇ ਰੇਟ ਆ ਸਕਦੇ ਨੇ ਅਗਰ ਜਿਹੜੇ ਹਿਸਾਬ ਨਾਲ ਇਸ ਦੀ ਬਿਜਾਈ ਬਹੁਤ ਘੱਟ ਹੋ ਰਹੀ ਹੈ। ਠੀਕ ਹੈ ਕਿਸਾਨ ਵੀਰੋ, ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।